ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਅੱਜ ਸੰਡੇ ਦਾ ਦਿਨ ਹੈ ਤੇ ਮੈਂ ਚੱਲੀ ਹਾਂ ਗੁਰਦੁਆਰੇ। ਜਿਹੜੇ ਲੋਕ ਯੂਰਪ 'ਚ ਰਹਿੰਦੇ ਆ ਔਰ ਜਿਹੜੇ ਲੋਕ ਕੰਮਾਂ ਕਾਜਾਂ ਵਾਲੇ ਆ, ਉਹ ਰੋਜ਼ ਗੁਰਦੁਆਰੇ ਨਹੀਂ ਜਾ ਸਕਦੇ ਕਈ ਵਾਰ। ਤੇ ਸੰਡੇ ਸਾਡੇ ਇੱਥੇ ਇੱਕ ਹਰ ਸੰਡੇ ਸਾਰੇ ਲੋਕ ਕੋਸ਼ਿਸ਼ ਕਰਦੇ ਗੁਰਦੁਆਰੇ ਆਉਣ, ਕਿਉਂਕਿ ਅਸੀਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਇੰਨਾ ਟਾਈਮ ਨਹੀਂ ਕੱਢ ਸਕਦੇ ਇੱਕ ਦੂਜੇ ਲਈ। ਤੇ ਇਹ ਐਤਵਾਰ ਇੱਕ ਇਦਾਂ ਦਾ ਦਿਨ ਹੁੰਦਾ ਕਿ ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ ਔਰ ਸਾਰਿਆਂ ਨੂੰ ਮਿਲ ਵੀ ਲੈਂਦੇ ਹਾਂ। ਹਾਲੈਂਡ ਦੇ ਵਿੱਚ ਜਿਹੜੀ ਸਿੱਖਾਂ ਦੀ ਪੋਪੂਲੇਸ਼ਨ ਆ, ਉਹ ਇੰਨੀ ਜ਼ਿਆਦਾ ਤੇ ਨਹੀਂ ਹੈ ਜਿਵੇਂ ਇੰਗਲੈਂਡ ਜਾਂ ਕੈਨੇਡਾ ਜਾਂ ਅਮਰੀਕਾ 'ਚ ਹੈ, ਬਟ ਫਿਰ ਵੀ ਪਿਛਲੇ ਟਾਈਮਾਂ ਦੇ ਵਿੱਚ ਸਿੱਖ ਪੋਪੂਲੇਸ਼ਨ ਕਾਫੀ ਗਰੋ ਹੋਈ ਹੈ, ਪੰਜਾਬੀ ਪੋਪੂਲੇਸ਼ਨ ਕਾਫੀ ਗਰੋ ਹੋਈ ਆ। ਇੱਕ ਸਮਾਂ ਸੀ ਜਦੋਂ ਮੈਂ ਇੱਥੇ ਆਈ ਸੀ ਤਾਂ ਇੱਥੇ ਸ਼ਾਇਦ ਤਿੰਨ ਜਾਂ ਚਾਰ ਪਰਿਵਾਰ ਰਹਿੰਦੇ ਸੀਗੇ। ਹਾਂ, ਕੁਝ ਸਿੰਗਲ ਲੋਕ ਰਹਿੰਦੇ ਸੀਗੇ, ਆਪਣੇ ਯੰਗ ਮੁੰਡੇ ਰਹਿੰਦੇ ਸੀਗੇ ਕੁਝ, ਬਟ ਜਿਹੜੇ ਪਰਿਵਾਰ ਸੀ ਉਹ ਸਿਰਫ ਤਿੰਨ ਚਾਰ ਹੀ ਪਰਿਵਾਰ ਸੀਗੇ। ਔਰ ਉਦੋਂ ਵੀ ਇੱਥੇ ਗੁਰੂ ਘਰ ਸੀਗਾ। ਗੁਰੂ ਘਰ ਉਦੋਂ ਕਿਤੇ ਹੋਰ ਹੁੰਦਾ ਸੀ ਔਰ ਗੁਰੂ ਘਰ ਦੀ ਬਿਲਡਿੰਗ ਖਰੀਦੀ ਹੋਈ ਨਹੀਂ ਸੀਗੀ। ਅੱਜ ਸਾਡੇ ਹੀ ਸ਼ਹਿਰ 'ਚ ਤਿੰਨ ਗੁਰੂ ਘਰ ਨੇ ਆਪਣੇ, ਤਿੰਨ ਵੱਡੇ ਗੁਰੂ ਘਰ ਆ, ਤਿੰਨੋਂ ਗੁਰੂ ਘਰ ਖਰੀਦੇ ਹੋਏ ਆ, ਪ੍ਰਾਪਰਟੀ ਆ ਆਪਣੀ। ਇਹਨਾਂ ਸਾਲਾਂ ਦੇ ਵਿੱਚ ਇੰਨਾ ਜ਼ਿਆਦਾ ਗਰੋ ਕੀਤਾ। ਔਰ ਤੁਸੀਂ ਗੁਰਦੁਆਰੇ ਤਾਂ ਸੇਮ ਹੀ ਹੈ, ਤੁਸੀਂ ਜਿੱਥੇ ਜਾਣਾ ਚਾਹੋ ਜਾ ਸਕਦੇ ਆ, ਪਰ ਮੇਨਲੀ ਆਪਾਂ ਇੱਕ ਜਗ੍ਹਾ ਨਾਲ ਪੱਕੇ ਜੁੜੇ ਹੁੰਦੇ ਆ। ਸੋ ਉਸੇ ਤਰੀਕੇ ਨਾਲ ਜਿਸ ਗੁਰਦੁਆਰੇ ਮੈਂ ਜਾਂਦੀ ਹਾਂ, ਅੱਜ ਤੁਹਾਨੂੰ ਉੱਥੇ ਨਾਲ ਲੈ ਕੇ ਜਾਊਂਗੀ। Let's get ready, ਤਿਆਰ ਹੋ ਕੇ ਫਿਰ ਮੈਂ ਤੁਹਾਨੂੰ ਵਾਪਸ ਮਿਲਦੀ ਹਾਂ ਤੇ ਤੁਹਾਨੂੰ ਲੈ ਕੇ ਚੱਲਦੀ ਹਾਂ ਨਾਲ ਆਪਣੇ ਦਨ ਹਾਗ ਦੇ ਗੁਰਦੁਆਰੇ। ਚਲੋ ਜੀ, ਆਪਾਂ ਹੋ ਗਏ ਹਾਂ ਤਿਆਰ ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰੇ ਤੇ ਤੁਹਾਨੂੰ ਦਿਖਾਈਏ ਕਿ ਸਾਡਾ ਗੁਰਦੁਆਰਾ ਕਿਹੋ ਜਿਹਾ ਹੈ। ਹਾਂਜੀ, ਆ ਲਓ, ਅਸੀਂ ਆ ਗਏ ਹਾਂ ਗੁਰਦੁਆਰੇ ਡਨ ਹਾਗ ਦੇ। ਇਹ ਗੁਰਦੁਆਰਾ ਹੈ ਸਾਡਾ ਤੇ ਇੱਥੋਂ ਇਹ ਇਸ ਤਰ੍ਹਾਂ ਦਾ ਲੱਗਦਾ ਹੈ ਗੁਰਦੁਆਰਾ। ਠੀਕ ਹੈ, ਇਹ ਬਾਹਰੋਂ ਗੁਰਦੁਆਰਾ ਔਰ ਐਤਵਾਰ ਨੂੰ ਇਹ ਗੁਰਦੁਆਰਾ ਤਕਰੀਬਨ ਭਰਿਆ ਹੁੰਦਾ ਤੇ ਪਾਰਕਿੰਗ ਨਹੀਂ ਮਿਲਦੀ। ਹਾਂਜੀ, ਗੁਰਦੁਆਰਾ ਸਾਹਿਬ ਤੋਂ ਮੈਂ ਆ ਗਈ ਸੀ ਆਪਣੀ ਭੈਣ ਦੇ ਘਰ ਤੇ ਥੋੜੀ ਦੇਰ ਰੈਸਟ ਕਰਕੇ ਤਾਂ ਸੋਚਿਆ ਵੀ ਚਲੋ ਤੁਹਾਡੇ ਪਿੰਡ ਦੀ ਗੇੜੀ ਲਾ ਕੇ ਆਈਏ। ਇਹਨਾਂ ਦਾ ਪਿੰਡ ਬਹੁਤ ਸੋਹਣਾ। ਤਾਂ ਮੋਹਰੇ ਮੋਹਰੇ ਆ ਮੇਰੀ ਸਿਸਟਰ ਤਾਂ ਮੇਰੀ ਮਾਸੀ, ਜਾਣੀ ਕਿ ਮੇਰੀ ਭੈਣ ਦੀ ਸੱਸ, ਤੁਰੀਆਂ ਜਾਂਦੀਆਂ ਤੇ ਨਾਲ ਗਾਉਂਦੀਆਂ ਜਾਂਦੀਆਂ ਦੋਨੋਂ। ਹਾਂਜੀ, ਆ ਇਹਨਾਂ ਦੇ ਇੱਥੇ ਬੱਕਰੀਆਂ ਆ, ਬੱਕਰੀਆਂ ਨਾ ਰਾਜਵੀਰੇ, ਹੈ ਨਾ? ਆ ਦੇਖ।
ਆ ਇੱਥੇ ਨਾ ਪਿੰਕ ਫਲੇਮਿੰਗੋਜ਼ ਹੈਗੇ ਆ, ਪਰ ਮੇਰੀ ਸਿਸਟਰ ਮੈਨੂੰ ਪੁੱਛ ਰਹੀ ਸੀ ਵੀ ਇਹਨਾਂ ਨੂੰ ਪੰਜਾਬੀ 'ਚ ਕੀ ਕਿਹਾ ਜਾਂਦਾ ਹੈ, ਤੇ ਮੈਨੂੰ ਨਹੀਂ ਪਤਾ ਵੀ ਇਹਨਾਂ ਨੂੰ ਪੰਜਾਬੀ 'ਚ ਕੀ ਕਹਿੰਦੇ। ਜੇ ਕਿਸੇ ਨੂੰ ਪਤਾ ਹੋਏ ਤਾਂ ਜ਼ਰੂਰ ਕਮੈਂਟ ਦੇ ਵਿੱਚ ਲਿਖ ਕੇ ਦੱਸਿਓ। ਅੱਛਾ, ਤੁਹਾਡੇ ਜਾਮਣਾਂ ਦੇ ਬਾਗ ਆ। ਚਲੋ ਸਹੀ ਆ, ਤੋੜੋ ਤੇ ਖਾਓ, ਕਿਤੇ ਕੋਈ ਜ਼ਹਿਰੀਲੀ ਚੀਜ਼ ਨਾ ਤੋੜ ਕੇ ਖਾ ਲਈ। ਬਿਲਕੁਲ ਜਾਮਣਾਂ ਵਰਗਾ ਲੱਗਦਾ। ਦਿਖਾਈ।
ਖਾ ਕੇ ਦੇਖ।
ਖਾ ਤਾਂ ਮੈਂ ਵੀ ਲਈ ਆ, ਪਰ ਇੱਥੇ ਨਾ ਫੁੜਕ ਕੇ ਪਈਆਂ ਹੋਈਏ।
ਕੋਈ ਨੀ, ਪਿੱਛੇ ਸਾਈਕਲ ਵਾਲੇ ਆਉਂਦੇ, ਆਪੇ ਹੀ ਚੱਕਣਗੇ।
ਚਲੋ ਹੁਣ ਅੱਗੇ ਤੋੜ ਤੋੜ ਕੇ ਖਾਣ ਸਵਾਦ ਨਾ। ਬੈਠੇ ਆ ਥੋੜੀ ਦੇਰ ਰੈਸਟ ਕਰਨ ਨੂੰ ਇੱਕ ਥਾਂ ਤੇ, ਤੇ ਇੱਥੇ ਇਹਨਾਂ ਨੇ ਦੋਨੋਂ ਬੀਬੀਆਂ ਬੈਠੀਆਂ ਇਦਾਂ
मैं तो थक गई भाई साहब।
ਰੈਸਟ ਕਰਨ ਨੂੰ, ਥੋੜੀ ਦੇਰ ਗੱਲਾਂ ਕਰਨ ਨੂੰ। ਤਾਂ ਆ ਘਰ ਵਾਲੇ ਜਿਹੜੇ ਸਾਹਮਣੇ ਆਪਣੇ ਬੂਟਿਆਂ ਨੂੰ ਪਾਣੀ ਦੇ ਰਹੇ, ਕਿਉਂਕਿ ਅੱਜ ਗਰਮੀ ਬਹੁਤ ਸੀ ਔਰ ਕੱਲ੍ਹ ਨੂੰ ਤਾਂ ਇਦੋਂ ਵੀ ਵੱਧ ਹੋਣ ਵਾਲੀ ਆ।
ਜਹਾਜ਼ ਜਾਂਦਾ ਉਹ।
ਬੀਬੀ ਤੂੰ ਨਿਆਣੀ ਆ, ਨਿਆਣੇ ਏਦਾਂ ਕਰ ਦਿੰਦੇ ਆ, ਉਹ ਜਹਾਜ਼ ਜਾਂਦਾ, ਉਹ ਜਹਾਜ਼।
ਸਿਆਣਾ ਬੰਦਾ ਵੀ ਨਿਆਣਿਆਂ 'ਚ ਹੀ ਮੰਨਿਆ ਜਾਂਦਾ।
ਆ ਤੇਰੇ ਲਾਗੇ ਬੈਠੀ ਤੇਰੇ ਤੋਂ ਵੱਡੀ ਨਿਆਣੀ।
ਪੂੰਛ
ਉਹਦੀ ਲਾ ਲਿਆ।
ਦੇਖ ਤਾਂ ਸਹੀ ਬੈਠੀਆਂ ਕਿੱਦੀਆਂ ਨੂੰਹ ਸੱਸ ਜਹਾਜ਼ ਦੇਖਣ ਡਈਆਂ। ਆਹ ਦੇਖ, ਮੱਛੀ ਦੀ ਤਾਕ 'ਚ ਬੈਠਾ ਵੀ ਕੋਈ ਮੱਛੀ ਮੇਰੇ ਹੱਥ ਚੜ੍ਹੇ ਤਾਂ ਮੈਂ ਕਰਾਂ
अरे खाओ ना दबा के।
ਭੋਜਨ।
ਹਾਂਜੀ, ਹੁਣ ਦੱਸੋ ਜੀ।
ਮੈਂ ਕਿਹੜਾ ਤੇਰਾ ਡ੍ਰੀਮ ਰਹਿ ਗਿਆ ਅਧੂਰਾ?
ਡ੍ਰੀਮ ਬਹੁਤ ਹੈ ਜੀ।
ਨਹੀਂ, ਫੇਰ ਵੀ ਇੰਨੀ ਛੇਤੀ।
ਘਰ ਦਾ, ਕਾਰਾਂ ਦਾ ਬਹੁਤ ਹੈ।
ਨਹੀਂ, ਉਹ ਤਾਂ ਵਿਆਹ ਕਰਾ ਕੇ ਵੀ ਪੂਰਾ ਹੋ ਸਕਦਾ।
ਕਦੇ ਨਹੀਂ, ਕੁਛ ਨਹੀਂ ਹੋਣਾ।
ਲੈ ਲੈ ਲੈ, ਆਹ ਡ੍ਰੀਮ ਤਾਂ ਤੇਰੇ ਵਿਆਹ ਤੋਂ ਬਾਅਦ ਜਿਹੜੇ ਹੋਣੇ, ਉਹ ਹੁਣੇ ਪੂਰੇ ਹੋਣ ਡਏ ਆ। ਰੋਟੀਆਂ ਪਕਾਉਣੀਆਂ, ਤੜਕੇ ਲਾਉਣੇ।
ਇਹ ਡ੍ਰੀਮ ਥੋੜੀ ਹੈ।
ਨਹੀਂ, ਇਹ ਵੀ ਡ੍ਰੀਮ ਹੀ ਆ ਨਾ, ਪੂਰਾ ਕਰਨ ਆ। ਇੱਕ ਤੇਰੇ ਕੰਨ ਕੀ ਭਰਨ ਡਿਆ ਆ?
ਇਹ ਕੰਨ ਭਰਨ
ਮੈਂ ਕਿਹਾ ਕਰਾਵਾਂਗੇ, ਤਸੱਲੀ ਨਾਲ ਵਿਆਹ ਕਰਾਵਾਂਗੇ।
ਕਿਹਦੇ ਤਸੱਲੀ ਨਾਲ? ਤਸੱਲੀ ਨਾਲ 40-40 ਸਾਲ ਦੇ ਹੋ ਕੇ ਕਰਾਉਣਾ, ਵੀ ਜ਼ਿਆਦਾ ਤਸੱਲੀ ਹੋ ਜਾਂਦੀ।
ਉਮਰਾਂ ਨਹੀਂ ਦੇਖੀਆਂ ਜਾਂਦੀਆਂ।
ਹਾਂ।
ਦਿਲ ਜਵਾਨ ਹੋਣਾ ਚਾਹੀਦਾ, ਉਮਰਾਂ 'ਚ ਕੀ ਰੱਖੀ ਆ।
ਅੱਛਾ।
ਉਮਰਾਂ 'ਚ ਕੀ ਰੱਖੀ ਆ।
ਅੱਛਾ, ਗੱਲ ਸੁਣ, ਉਹ ਤਾਂ ਠੀਕ ਆ, ਟ੍ਰੇਨ ਤਾਂ ਤੂੰ ਪੂਰਾ ਟ੍ਰੇਨਿੰਗ ਤੇਰੀ ਪੂਰੀ ਹੋਈ ਓ ਆ। ਮਨਜਿੰਦਰ ਤੇ ਮਨੀ, ਮਨਜਿੰਦਰ ਤੇ ਮਨੀ, ਤੁਹਾਡੀ ਦੋਨਾਂ ਦੀ ਪੂਰੀ ਟ੍ਰੇਨਿੰਗ ਹੋ ਚੁੱਕੀ ਹੈ ਜਿਹੜੀ ਵਿਆਹ ਤੋਂ ਪਹਿਲਾਂ ਜ਼ਰੂਰੀ ਹੁੰਦੀ ਆ।
ਦੇਖੋ, ਮੈਂ ਤਾਂ ਆਪਣੀ ਵਾਈਫ ਨੂੰ ਕਹਿਣਾ ਮਜ਼ੇ ਲੈ ਜ਼ਿੰਦਗੀ ਦੇ, ਮੈਂ ਬੈਠਾ ਆ।
ਪਿੱਛੇ ਬੈਠ।
क्या कहना क्या चाह रहे हैं भाई आप?
ਜਾ, ਮੈਂ ਬੈਠਾ।
ਬੈਠਾ ਮੈਂ, ਕਮਾਈ ਕੰਮ ਵੀ ਮੈਂ ਕਰੂੰਗਾ, ਪੈਸਾ ਵੀ ਮੈਂ ਕਮਾਉਣਾ।
ਭਾਂਡੇ ਮਾਂਜੂਗਾ?
ਭਾਂਡੇ ਨਹੀਂ, ਭਾਂਡੇ ਦੀ ਮਸ਼ੀਨ ਲਾਵਾਂਗੇ ਆਪਾਂ।
ਅੱਛਾ, ਭਾਂਡਿਆਂ ਦੀ ਮਸ਼ੀਨ ਲਾਉਂਗੇ, ਬਾਕੀ ਰੋਟੀ ਤੜਕਾ।
ਰੋਟੀ ਮੈਂ ਕਹਿਣਾ ਤੈਨੂੰ ਦੋ ਚਾਰ ਰੋਟੀਆਂ ਮੈਂ ਖਾਊਂਗਾ, ਦੋ।
ਬੁਰਕੀਆਂ ਵੀ ਤੋੜ ਤੋੜ ਖਿਲਾਊ ਇਹ।
ਅੱਛਾ,
ਪਿਆਰ ਨਾਲ ਰੱਖਣੀ ਆ, ਪਿਆਰ ਨਾਲ।
ਰਾਣੀ ਬਣਾਉਣੀ, ਰਾਣੀ ਆ ਸਾਡੀ, ਮੇਰੀ ਰਾਣੀ ਆ।
ਅੱਛਾ।
ਹੋਰ ਕੀ।
ਰਾਣੀ ਬਣਾਉਣੀ ਆ?
ਜਿੰਨੇ ਨੋਟ।
ਰਾਣੀ ਕਿ ਨੌਕਰਾਣੀ?
ਨਹੀਂ ਨਹੀਂ, ਨੌਕਰ
ਹਾਂ, ਰਾਣੀ ਬਣਾ ਕੇ ਵੀ ਜੇ ਕੋਈ
ਵਿਚਾਰੀ ਦੇ ਕੂਲੇ ਕੂਲੇ ਹੱਥ ਏਦਾਂ ਥੋੜੀ ਲਾਵਾਂਗੇ ਅਸੀਂ।
ਅੱਛਾ ਅੱਛਾ।
ਵਿਚਾਰੀ ਜਾਨੀ ਰੋਟੀ ਲਾਉਂਦੇ ਕਿਤੇ ਲੜਿਆ ਕੁੱਤਾ ਲੱਗ ਗਿਆ ਕੂਲੇ।
ਜੇ ਕੋਈ ਵਲੌਗ ਦੇ ਵਿੱਚ ਕੁੜੀ ਜਾਂ ਕੋਈ ਸੁਣ ਰਿਹਾ ਹੋਏ ਤਾਂ ਦੇਖੋ, ਸਾਡੇ ਆਹ ਦੋ ਮੁੰਡੇ ਆ ਜਿਹੜੇ ਪੂਰੇ ਤਰ੍ਹਾਂ ਟ੍ਰੇਨ ਆ, ਰੋਟੀ, ਸਬਜ਼ੀ, ਸਫਾਈ, ਸਭ ਕੁਝ।
ਯਾਰ ਭਾਵੇਂ ਬਿੰਗੀਆਂ
ਔਰ ਇਹ ਦੋਨੋਂ ਕਹਿੰਦੇ ਵੀ ਅਸੀਂ ਆਪਣੀਆਂ ਜਨਾਨੀਆਂ ਨੂੰ ਰਾਣੀਆਂ ਵਾਂਗੂ ਰੱਖਾਂਗੇ।
ਤੇ ਰਾਣੀਆਂ ਵਾਂਗ ਰੱਖਣਾ, ਸਾਨੂੰ ਕਮਾਈ ਕੀਤੀ ਦਾ ਕੀ ਫਾਇਦਾ ਜੇ ਅਗਲੇ ਨੂੰ ਦੁੱਖ ਦੇਣੇ?
ਹਾਂ, ਸੁਣਿਆ? ਤੇ ਇਸ ਕਰਕੇ ਰਿਸ਼ਤਾ ਕਰਾਓ ਵੀ ਸਾਡੇ ਮੁੰਡਿਆਂ ਨੂੰ। ਇੱਧਰ ਦੇਖੋ ਦੋਨੋਂ ਜਣੇ, ਇੱਕ ਵਾਰੀ ਸ਼ਕਲ
वाह, क्या लड़का है, वेरी हैंडसम बॉय।
ਦਿਖਾਓ।
ਨਹੀਂ, ਮੈਂ ਹੁਣ ਨਹੀਂ ਲੁਕਾਉਣੀ।
ਨਹੀਂ, ਦਿਖਾ ਦੇ, ਦਿਖਾ ਦੇ, ਤੂੰ ਚੁੰਨੀ ਲੈ ਕੇ ਦਿਖਾ ਦੇ। ਕਿੱਦਾਂ, ਕੀ ਗੱਲ?
ਤੈਨੂੰ ਪਿਛਲੀ ਸਕੀਮ ਤਾਂ ਪਤਾ ਹੀ ਨਹੀਂ।
ਨਹੀਂ।
ਅਗਲੀ ਨੂੰ ਲਾਉਣਗੇ ਬਾਹਰ ਕੰਮ ਤੇ, ਜਿੱਥੋਂ 2-2.5 ਹਜ਼ਾਰ ਯੂਰੋ ਤਨਖਾਹ ਘੱਟੋ ਘੱਟ।
ਚੱਕੂ ਘੱਟੋ ਘੱਟ। ਹਾਂ।
ਤੇ ਇਹ ਉਹ ਗਿਣਨਗੇ ਬਹਿ ਕੇ, ਉਹ ਤੋਂ ਕੰਮ ਕਾਹਤੇ ਕਰਾਉਣਗੇ?
ਗੱਲ ਤਾਂ ਸਹੀ ਹੈ। ਸਕੀਮ ਬੜੇ ਬੜੇ ਸਕੀਮੀ ਆ, ਬਹੁਤ ਸਕੀਮੀ ਆ। ਇਹ ਕਹਿੰਦੇ ਨਾ ਬਾਹਰ ਕਰਾਉਣਾ ਨਾ ਘਰ ਕਰਾਉਣਾ, ਇਹ ਤਾਂ ਕਹਿਣਾ।
ਨਾ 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 ਨਾ, ਇਹਨਾਂ ਨੇ ਪਹਿਲਾਂ ਕਹਿਣਾ, ਨਾ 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 ਨਾ, ਨਾ, ਅਸੀਂ ਤੁਹਾਡੀ ਕੁੜੀ ਨੂੰ ਹਾਊਸ ਵਾਈਫ ਬਣਾਵਾਂਗੇ, ਬਾਹਰ ਕੰਮ ਨਹੀਂ ਕਰਾਵਾਂਗੇ। ਬਾਅਦ ਚ ਆਉਂਦੇ ਨੂੰ ਕਹਿਣਾ, ਦੇਖ ਲਾ ਵੀ ਆਪਾਂ ਘਰ ਵੀ ਖਰੀਦਣਾ ਹੈ, ਜੇ ਤੂੰ ਕੰਮ ਨਾ ਕੀਤਾ ਤਾਂ ਫੇਰ ਆਪਣੇ ਆਪ ਲੇਨਿੰਗ ਨਹੀਂ ਪਾਸ ਹੋਣੀ।
ਸਾਡਾ ਇੰਡੀਆ
ਬਿਜ਼ਨਸ ਸਾਡਾ ਇੰਡੀਆ।
ਕਾਹਦਾ ਦੋ ਮੱਝਾਂ ਰੱਖੀਆਂ ਤੇ ਤਿੰਨ ਕੱਟੀਆਂ।
ਦੋ ਮੱਝਾਂ, ਤਿੰਨ ਕੱਟੀਆਂ, ਇਹ ਬਿਜ਼ਨਸ ਆ। ਮਨਜਿੰਦਰ।
ਹਾਂਜੀ।
ਤੇਰੀ ਤਾਂ ਹੋ ਗਈ। ਕਹਿੰਦੀ ਬਿਜ਼ਨਸ ਬਹੁਤ ਤਕੜਾ ਮਨਜਿੰਦਰ ਦਾ ਇੰਡੀਆ 'ਚ, ਦੋ ਮੱਝਾਂ ਰੱਖੀਆਂ ਤੇ ਇੱਕ ਦੋ ਮੱਝਾਂ ਤੇ ਤਿੰਨ ਕੱਟੀਆਂ।
ਸਾਡੀ ਤਾਜ਼ੀ ਸੂਈ ਆ।
ਤਾਜੀ ਸੂਈ ਕੇ ਧਾਰਾਂ ਚੋਇਆ ਕਰੂਗੀ ਟੌਰ ਨਾਲ, 2 ਘੰਟੇ ਸਵੇਰ, ਘੰਟਾ ਸਵੇਰੇ, ਘੰਟਾ ਸ਼ਾਮ ਨੂੰ।
ਅੱਛਾ, ਇਹ ਬਿਜ਼ਨਸ ਆ।
ਬਿਜ਼ਨਸ ਹੀ ਆ।
ਦੁੱਧ ਪੀਵੇ, ਦਹੀਂ ਖਾਵੇ, ਲੱਸੀ ਪੀਵੇ।
ਸਹੀ ਹੈ, ਸਹੀ, ਠੀਕ ਹੈ, ਠੀਕ ਹੈ। ਹੋਰ ਗਾਂਹ ਵੀ ਕੋਈ ਬੱਕਰੀਆਂ ਬੁੱਕਰੀਆਂ ਵੀ ਰੱਖ ਲੈਣੀਆਂ ਸੀ। ਅੱਜ ਕੱਲ੍ਹ ਸੁਣਿਆ ਬੱਕਰੀਆਂ ਦਾ ਦੁੱਧ ਬਹੁਤ ਮਹਿੰਗਾ ਵਿਕਦਾ।
ਕੰਨਾਂ ਤੋਂ ਬੋਲੀ ਹੋਵੇ, ਅੱਖਾਂ ਤੋਂ ਟੇਢੀ ਚੱਲੂ, ਸੂਟ ਨਾ ਮੰਗਦੀ ਹੋਵੇ,
ਗਹਿਣਾ ਨਾ ਮੰਗਦੀ ਹੋਵੇ। ਸਹੀ ਹੈ।
ਉਹ ਪੈਂਟ ਨਾਲ ਸਾਰੀ ਜਾਵੇ ਮਾਏ ਮੇਰੀਏ,
ਇਹੋ ਜਿਹੀ ਲਿਆ ਦੇ ਮੈਨੂੰ ਕੁੜੀ ਮਾਸੀ ਮੇਰੀ। ਇਹ ਤੇ ਕੋਈ ਡਿਮਾਂਡ ਹੈ, ਕਹਿੰਦਾ ਬਸ ਸਾਹ ਚੱਲਦੇ। ਇਹੋ ਜਿਹੀ ਲੱਭ ਦੇ ਕੋਈ ਕੁੜੀ ਮਾਸੀ ਮੇਰੀ।
ਫੇਰ ਦੇਖੀ ਪੈਂਦੀ ਪਟਾਕੀ ਮਾਏ।
ਮੇਰੀ ਸਾਂਝੀ ਬੱਕਰੀ।
ਨਾ ਨਾ, ਮੈਂ ਕਿਉਂ ਲੈ ਕੇ ਜਾਊਂ ਬੱਕਰੀਆਂ ਚਾਰਨ ਤੇਰੀਆਂ? ਜਾਵੇ ਤੇਰੀ ਰੰਨ। ਹਾਂ, ਜਾਂ ਜਾਏ ਤੂੰ। ਬਿਜ਼ਨਸ ਤੁਹਾਡਾ, ਬੱਕਰੀਆਂ ਚਾਰਨ ਤੁਹਾਡੀਆਂ, ਮੈਂ ਜਾਣਾ?
ਆ ਲੋ ਜੀ, ਬਸ ਲੱਗ ਰਹੇ ਆ ਤੁੜਕੇ ਤੇ ਖਾ ਪੀ ਕੇ ਆਪਾਂ ਘਰ ਨੂੰ ਪਾਈਏ ਚਾਲੇ। Okay, thank you Mani, Manjinder.
Okay ਜੀ।
ਇੱਧਰ ਦੇਖ ਕੇ ਬਾਏ ਬਾਏ, ਮਿਲਦੇ ਆ ਫੇਰ।
Bye।
ਭਾਂਡੇ ਤੂੰ ਸੋਹਣੇ ਮਾਂਜ ਲੈਣਾ, ਪਰ thank you.
Okay.
ਠੀਕ ਹੈ।
ਹੋਰ ਖਾਣਾ?
ਹਾਂ, ਵਧੀਆ ਵਧੀਆ।
ਪਕੌੜੇ।
ਨਹੀਂ, ਨਹੀਂ, ਬਸ।
ਉਹ ਲੱਭ ਦਿਓ ਜਿਹੜਾ ਅਸੀਂ ਕੰਮ ਕਿਹਾ ਵਾ।
ਪੱਕਾ ਪੱਕਾ, ਲੈ ਇਦਾਂ ਹੋ ਸਕਦਾ?
ਰਾਣੀ ਹੈ ਸਾਡੀ ਰਾਣੀ।
ਰਾਣੀ ਮੁੰਦੀ ਲਾਉਂਗੀ, ਠੀਕ ਆ?
ਕਿਹੜੀ ਜੀ ਮੁੰਦੀ?
ਮੁੰਦੀ, ਮੁੰਦੀ, ਸੋਨੇ ਦੀ ਮੁੰਦੀ।
ਲੈ ਜੀ, ਦੋ ਦੋ ਤੁਹਾਡੇ ਸਾਰਾ ਹੱਥ ਭਰ ਦੇਣਾ ਆਪਾਂ।
ਚੱਲ ਫੇਰ ਤਾਂ ਤੂੰ ਕੱਲ ਕੇ ਮੈਂ ਕੱਲ ਹੀ ਰਿਸ਼ਤਾ ਕਰਾਉਣੀ ਤੈਨੂੰ।
Okay.
Okay, bye, good night, good night, good night.
Good night.
Okay ਬੀਬੀ।
ਅੱਜ ਦਾ ਵਲੌਗ ਖਤਮ ਹੁੰਦਾ ਗਾਇਸ।
Good night.